ਤੇ ਮਿੱਟੀ ਦੀਆਂ ਭਰੀਆਂ ਹੋਈਆਂ ਟਰੈਲੀਆਂ ਇਹ ਕਿਸਾਨ ਵੀਰ ਖੇਤਾਂ ਦੇ ਵਿੱਚੋਂ ਭਰ ਕੇ ਹੁਣ ਜਿਹੜਾ ਬੰਨ ਆ ਉਸ ਤੇ ਲੈ ਕੇ ਜਾ ਰਹੇ ਨੇ। ਲੰਮੇ ਸਮੇਂ ਤੋਂ ਲੋਕ ਕਹਿੰਦੇ ਸੀ ਕਿ ਸਾਨੂੰ ਰਾਸ਼ਨ ਦੀ ਲੋੜ ਨਹੀਂ, ਹੋਰ ਕਾਸੇ ਦੀ ਲੋੜ ਨਹੀਂ, ਤੁਸੀਂ ਮਿੱਟੀ ਦੀਆਂ ਟਰੈਲੀਆਂ ਭਰ ਕੇ ਲੈ ਕੇ ਆਓ, ਮਿੱਟੀ ਦੇ ਬੋਰੇ ਭਰ ਕੇ ਲੈ ਕੇ ਆਓ ਕਿ ਜਿਹੜਾ ਬੰਨ ਕਮਜ਼ੋਰ ਹੁੰਦਾ ਜਾਂਦਾ ਹੈ, ਆਪਾਂ ਉਸ ਨੂੰ ਬੰਨੀਏ, ਉਹ ਫਿਰ ਟੁੱਟ ਨਾ ਜਾਵੇ। ਅੱਜ ਸਾਡੇ ਨਾਲ ਵੀਰ ਕਿਸਾਨ ਆਗੂ ਨੇ ਕੁਛ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਇਹ ਮਿੱਟੀ ਦੀਆਂ ਟਰੈਲੀਆਂ ਲੈ ਕੇ ਜਾ ਰਹੇ ਨੇ ਤੇ ਕਿਹੜੇ ਬੰਨ ਤੇ ਲੈ ਕੇ ਜਾ ਰਹੇ ਨੇ। ਤੁਹਾਡਾ ਪਿੰਡ ਕਿਹੜਾ ਬਾਈ ਜੀ?
ਸਾਡਾ ਪਿੰਡ ਮੇਹਰ ਸਿੰਘ ਵਾਲਾ ਜੀ।
ਮੇਹਰ ਸਿੰਘ ਵਾਲਾ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਜੀ।
ਅੱਜ ਕਿੰਨੀਆਂ ਟਰਾਲੀਆਂ ਜਿਹੜੀਆਂ ਤੁਸੀਂ ਲੈ ਕੇ ਜਾ ਰਹੇ ਹੋ?
ਇਹ 21 ਟਰਾਲੀਆਂ ਲੈ ਕੇ ਜਾ ਰਹੇ ਰੁਕਣੇ ਵਾਲਾ ਬੰਨ ਤੇ ਜੀ।
ਰੁਕਣੇ ਵਾਲਾ ਬੰਨ ਤੇ।
ਹਾਂਜੀ।
ਹੁਣ ਉੱਥੇ ਹਾਲਾਤ ਕਿਹੋ ਜਿਹੇ ਬਣੇ ਹੋਏ ਆ?
ਉੱਥੇ ਹਾਲਾਤ ਅੱਜ ਤੋਂ 3 ਦਿਨ ਪਹਿਲਾਂ ਤਾਂ ਬਹੁਤ ਮਾੜੇ ਸੀਗੇ ਜੀ, ਤੇ ਅੱਜ ਹੁਣ ਜਾ ਕੇ ਦੇਖਦੇ ਆ ਮਤਲਬ ਕਿ ਕਿੰਨੀ ਕੁ ਉਹਦੇ ਹੋਰ ਲੋੜ ਆ। ਜੇ ਹੋਰ ਵੀ ਲੋੜ ਹੋਈ ਤੇ ਪਿੰਡ ਦੇ ਵਿੱਚੋਂ ਪਿੰਡ ਵਾਲਿਆਂ ਦਾ ਸਾਥ ਲੈ ਕੇ ਹੋਰ ਵੀ ਅਸੀਂ ਜੋ ਕਿ ਜਿਹੜੀ ਚੀਜ਼ ਦੀ ਵੀ ਲੋੜ ਹੋਈ ਉਹ ਉੱਥੇ ਪਹੁੰਚਾਵਾਂਗੇ।
ਜਿਵੇਂ ਕਹਿੰਦੇ ਸੀ ਕਿ ਸਾਨੂੰ ਰਾਸ਼ਨ ਦੀ ਲੋੜ ਨਹੀਂ, ਰਾਸ਼ਨ ਬਹੁਤ ਆ ਹੈ, ਸਾਨੂੰ ਮਿੱਟੀ ਦੀ ਲੋੜ ਹੈ। ਜਿਵੇਂ ਉੱਥੇ ਮੰਗ ਹੁੰਦੀ ਆ, ਉਸੇ ਹਿਸਾਬ ਨਾਲ ਜਿਹੜੇ ਕਿਸਾਨ ਆ ਪਿੰਡਾਂ ਦੇ ਵਿੱਚੋਂ ਚੀਜ਼ ਲੈ ਕੇ ਜਾਂਦੇ ਆ।
ਜੀ, ਅੱਜ ਬਹੁਤ ਮਿੱਟੀ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਯਾਨੀ ਕਿ ਬੰਨ ਕਹਿੰਦੇ ਵਿਚਾਲੇ ਵਾਲਾ ਥੋੜਾ ਖਿਸਕ ਗਿਆ ਯਾਨੀ ਕਿ, ਤਾਂ ਅੱਜ ਉਹ ਮਿੱਟੀ ਦੀਆਂ 20 ਟਰਾਲੀਆਂ ਜਾਂ 21 ਟਰਾਲੀਆਂ ਅਸੀਂ ਲੈ ਕੇ ਉੱਥੇ ਪਹੁੰਚ ਰਹੇ ਹਾਂ ਜੀ। ਬਾਕੀ ਹੋਰ ਵੀ ਕੋਈ ਜ਼ਰੂਰਤ ਹੋਈ ਤਾਂ ਅਸੀਂ ਮਤਲਬ ਵੀ ਮਿੱਟੀ ਲੈ ਕੇ ਜਾਵਾਂਗੇ, ਪਿੰਡ ਦਾ ਸਾਥ ਦੇਊਗਾ।
ਦਿਖਾਤਾ ਸਰਪੰਚ ਸਾਹਿਬ ਪੰਜਾਬੀਆਂ ਨੇ ਅਸੀਂ ਪੰਜਾਬੀ ਕੀ ਹੁੰਨੇ ਆ, ਜਦੋਂ ਕਿਸੇ ਤੇ ਭੀੜ ਪੈਂਦੀ ਹੈ, ਇਹ ਪੰਜਾਬੀ ਉਦੋਂ ਖੜਦੇ ਆ ਪੰਜਾਬੀਆਂ ਦੇ ਨਾਲ।
ਹਾਂਜੀ ਹਾਂਜੀ ਭਾਜੀ, ਸਾਰੇ ਪੰਜਾਬੀ ਇੱਕ ਦੂਜੇ ਦਾ ਸਾਥ ਦੇ ਰਹੇ ਆ ਇਸ ਟਾਈਮ ਤੇ। ਜਿਸ ਚੀਜ਼ ਦੀ ਜ਼ਰੂਰਤ ਆ ਉਹਨਾਂ ਨੂੰ, ਉਸ ਸਮੇਂ ਤੇ ਪਹੁੰਚ ਰਿਹਾ ਜੀ। ਤੇ ਸਾਡੇ ਪਿੰਡ ਦੇ ਵੀ ਬੰਦੇ ਜਾ ਰਹੇ ਆ ਸੇਵਾ ਲੈ ਕੇ, ਪਹਿਲਾਂ ਵੀ ਗਏ ਸੀਗੇ, NRI ਵੀਰਾਂ ਦੇ ਸਹਿਯੋਗ ਨਾਲ ਜਾ ਰਹੇ ਆ ਅਸੀਂ ਸਾਰੇ।
ਜੀ, ਕਹਿੰਦੇ ਪਾਣੀ ਘਟਿਆ ਕੁਛ?
ਘਟਿਆ ਜੀ ਥੋੜਾ ਜਿਹਾ ਅੱਗੇ ਨੂੰ।
ਘਟਿਆ?
ਹਾਂਜੀ।
ਕਿੰਨਾ ਘਟਿਆ?
ਥੋੜਾ ਜਿਹਾ ਫਰਕ ਆ ਜੀ, ਥੋੜਾ।
ਜੀ, ਹਰੇਕ ਬੰਦਾ ਇਹਦੇ ਵਿੱਚ ਯੋਗਦਾਨ ਪਾ ਰਿਹਾ, ਚਾਹੇ ਉਹ ਗਰੀਬ ਆ, ਚਾਹੇ ਉਹ ਅਮੀਰ ਹੈ, ਚਾਹੇ ਉਹ NRI ਵੀਰ ਹੈ, ਹਰੇਕ ਬੰਦਾ ਯੋਗਦਾਨ ਇਹਦੇ ਵਿੱਚ ਪਾ ਰਿਹਾ, ਚਾਹੇ ਉਹ ਕਲਾਕਾਰ ਹੋਵੇ। ਪਾਉਣਾ ਚਾਹੀਦਾ ਯੋਗਦਾਨ।
ਸਾਰੇ ਪਿੰਡ ਦਾ ਸਾਥ ਨਾਲ ਲੈ ਕੇ ਚੱਲੇ ਜੀ, ਸਾਰੇ ਪਿੰਡ ਦਾ ਨਗਰ ਦਾ ਸਾਡੇ ਦਾ ਸਾਥ ਆ ਮੇਹਰ ਸਿੰਘ ਵਾਲੇ ਦਾ ਜੀ। ਬਹੁਤ ਵਧੀਆ ਉਪਰਾਲਾ ਕੀਤਾ ਸਾਡੇ ਪਿੰਡ ਨੇ ਜੀ, ਇਕੱਠੇ ਹੋ ਗਏ ਜੀ। ਸਾਰੇ ਪਿੰਡ ਦਾ ਕੋਈ ਸਾਡੇ ਪਿੰਡ ਦੇ ਬਰਾਬਰ, ਸਾਰਾ ਪਿੰਡ ਇੱਕ ਹੈ ਜੀ। ਸਾਰਾ ਪਿੰਡ ਨਾਲ ਲੈ ਕੇ ਚੱਲੇ ਹੁਣ, ਸਾਰੇ ਪਿੰਡ ਦੀ ਤਰੱਕੀ ਨਾਲ ਜਾ ਰਹੇ ਆ ਵੀਰੇ। ਸਾਰੇ ਪਿੰਡ ਨਗਰ ਬਾਹਰੋਂ NRI ਵੀਰਾਂ ਨੇ ਮਦਦ ਬਹੁਤ ਕੀਤੀ ਸਾਡੀ। ਹਾਂਜੀ।
ਕਹਿਣਗੇ ਸਾਨੂੰ ਵੀ ਚੱਲੇ ਆ, ਜੋ ਸੇਵਾ ਲਾਉਣਗੇ ਫੇਰ ਪਿੰਡ ਚੋਂ ਜਿਵੇਂ ਹੋ ਸਕਿਆ ਸਾਰੇ ਰਲ ਮਿਲ ਕੇ ਪੂਰੀ ਕਰਾਂਗੇ। ਬਾਕੀ ਉੱਥੇ ਚੱਲੇ ਆ, ਜੋ ਸੇਵਾ ਸਾਡੀ ਲੱਗੂਗੀ ਉੱਥੋਂ ਦੇ ਵਾਸੀ ਦੱਸਣਗੇ ਜੇ ਇਸ ਚੀਜ਼ ਦੀ ਲੋੜ ਆ, ਰਲ ਮਿਲ ਕੇ ਸਾਰੇ ਜਣੇ ਫੇਰ।
ਉਹ ਜਿਹੜੀ ਚੀਜ਼ ਦੀ ਮੰਗ ਕਰਦੇ ਆ ਤੇ ਉਹੀ ਕਿਸਾਨ ਇਧਰੋਂ ਲੈ ਕੇ ਜਾਂਦੇ ਆ। ਇਹ ਨਹੀਂਗਾ ਕਿ ਉਹਨਾਂ ਨੇ ਕਹਿਤਾ ਸੀ ਵੀ ਤੁਸੀਂ ਹੁਣ ਸਾਡੇ ਤੱਕ ਰਾਸ਼ਨ ਨਾ ਲੈ ਕੇ ਆਓ, ਰਾਸ਼ਨ ਬਹੁਤ ਆ ਗਿਆ, ਮਿੱਟੀ ਲੈ ਕੇ ਆਓ, ਤੇ ਤੁਸੀਂ ਮਿੱਟੀ ਲੈ ਕੇ ਚੱਲੇ ਆ। ਉਹ ਇਹ ਵੀ ਕਹਿ ਰਹੇ ਆ ਕਿ ਪਾਣੀ ਘਟ ਜਾਣ ਦਿਓ, ਜਦੋਂ ਪਾਣੀ ਘਟੂਗਾ ਪਾਣੀ ਦਾ ਜਿਹੜਾ ਲੈਵਲ ਘਟ ਗਿਆ, ਉਸ ਤੋਂ ਬਾਅਦ ਤੁਸੀਂ ਸਾਡੇ ਕੋਲੇ ਆਇਓ, ਸਾਨੂੰ ਹੋਰ ਵੀ ਚੀਜ਼ਾਂ ਦੀ ਲੋੜ ਹੈ। ਜਿਵੇਂ
ਇਸੇ ਕਰਕੇ ਹੀ ਕਹਿ ਰਹੇ ਕਿਉਂਕਿ ਜ਼ਰੂਰਤ ਆ, ਜਿੱਥੇ ਜਾਣਾ ਚਾਹੁੰਦਾ ਸਮਾਨ ਉੱਥੇ ਜਾ ਨਹੀਂ ਰਿਹਾ ਕਿਉਂਕਿ ਅੱਗੇ ਬਹੁਤ ਜ਼ਿਆਦਾ ਪਾਣੀ ਆ। ਉਹ ਕਹਿੰਦੇ 10 ਦਿਨ ਠਹਿਰ ਕੇ ਆਓ ਜੀ, ਤੂੜੀ ਆ ਜੋ ਸਮਾਨ ਆ ਸਾਡੇ ਕੋਲੇ ਬਾਅਦ ਚ ਆਵੇ ਕਿਉਂਕਿ ਉਹ ਸਾਡੇ ਘਰਾਂ ਤਾਈਂ ਪਹੁੰਚ ਜੂਗਾ ਜੀ ਉਦੋਂ। ਇਸੇ ਕਰਕੇ ਉਹ ਕਹਿੰਦੇ ਆ, ਸੰਗਤ ਨੂੰ ਕਹਿੰਦੇ ਰੋਕੋ, ਸਮਾਨ ਸੰਗਤ ਵੱਲੋਂ ਬਹੁਤ ਜਾ ਰਿਹਾ ਜੀ। ਸਾਰੇ ਪੰਜਾਬ ਨੇ ਪੂਰਾ ਸਾਥ ਦਿੱਤਾ, ਜੋ ਕਲਾਕਾਰ ਆ, ਜੋ ਪੰਚਾਇਤਾਂ ਪਿੰਡਾਂ ਦੀਆਂ, ਜੋ ਸਭਾ ਸਾਰੀਆਂ ਸਮਾਨ ਲੈ ਕੇ ਜਾ ਰਹੀਆਂ ਜੀ। ਬਾਕੀ ਉਹ ਕਹਿੰਦੇ ਚਾਰੇ ਦਾ ਜੋ ਜ਼ਰੂਰਤ ਸਾਨੂੰ ਤੂੜੀ ਦੀ ਤੇ ਪੱਠਿਆਂ ਦੀ ਤੇ ਮਿੱਟੀ ਦੀ ਜ਼ਰੂਰਤ ਜ਼ਿਆਦਾ, ਸਮਾਨ ਸਾਡੇ ਕੋਲੇ ਹੈਗਾ ਜੀ। ਬਾਕੀ ਉੱਥੇ ਦੁਰਵਰਤੋਂ ਬਹੁਤ ਹੋ ਰਹੀ ਜੀ ਸਮਾਨ ਦੀ, ਜੋ ਹੋਰ ਜਾ ਕੇ ਘਰਾਂ ਤਾਈਂ ਪਹੁੰਚ ਨਹੀਂ ਰਿਹਾ ਤੇ ਹੋਰ ਜਾ ਕੇ ਉੱਥੋਂ ਲਈ ਜਾਂਦੇ ਸਮਾਨ, ਉਸ ਤੇ ਥੋੜ੍ਹੀ ਜਿਹੀ ਰੋਕ ਹੋਣੀ ਚਾਹੀਦੀ ਉੱਥੇ। ਹਾਂ,
ਅਸੀਂ ਵੀ ਲੰਮੇ ਦਿਨਾਂ ਤੋਂ ਕਵਰੇਜ ਕਰ ਰਹੇ ਹਾਂ, ਉੱਥੇ ਦੇਖਣ 'ਚ ਇਹ ਆ ਰਿਹਾ ਕਿ ਜਿਨ੍ਹਾਂ ਲੋਕਾਂ ਨੂੰ ਰਾਸ਼ਨ ਦੀ ਲੋੜ ਨਹੀਂ, ਉਹ ਵੀ ਲੋਕ ਉੱਥੇ ਰਾਸ਼ਨ ਲਈ ਜਾਂਦੇ ਆ। ਰਾਸ਼ਨ ਉਹਨਾਂ ਨੂੰ ਮਿਲਣਾ ਚਾਹੀਦਾ ਜਿਹੜੇ ਘਰ ਡੁੱਬ ਗਏ, ਜਿਨ੍ਹਾਂ ਦੇ ਪਿੰਡ ਡੁੱਬ ਗਏ, ਜਿਨ੍ਹਾਂ ਦੇ ਜ਼ਮੀਨਾਂ ਮਾਰੀਆਂ ਗਈਆਂ, ਰਾਸ਼ਨ ਤਾਂ ਉਹਨਾਂ ਨੂੰ ਚਾਹੀਦਾ।
ਹਾਂਜੀ, ਇਹ ਤਾਂ ਸਹੀ ਗੱਲ ਆ, ਰਾਸ਼ਨ ਚਾਹੀਦਾ ਉਹਨਾਂ ਨੂੰ। ਕੱਲ੍ਹ ਨੂੰ ਅਸੀਂ ਤੂੜੀ ਵੀ ਲਿਜਾਣੀ ਆ।
ਕੱਲ੍ਹ ਨੂੰ ਤੂੜੀ ਲੈ ਕੇ ਜਾਣੀ ਜੀ, ਕੱਲ੍ਹ ਨੂੰ ਜੀ, ਕੱਲ੍ਹ ਨੂੰ 10 ਟਰਾਲੀਆਂ ਲਿਜਾਣੀਆਂ ਤੂੜੀ ਦੀਆਂ।
ਜੀ, ਤੁਸੀਂ ਕਹਿ ਰਹੇ ਸੀ?
ਮੈਂ ਕਿਹਾ ਰਾਸ਼ਨ ਜਿਨ੍ਹਾਂ ਨੂੰ ਲੋੜ ਆ ਉਹ ਤਾਂ ਚੱਲ ਲੈ ਲਏ, ਸਹੀ ਗੱਲ ਆ। ਕਈ ਲੋਕ ਉੱਥੇ ਹੁਣ ਆਪਦਾ ਇਕੱਠਾ ਕਰੀ ਜਾਂਦੇ ਆ ਜਿਨ੍ਹਾਂ ਨੂੰ ਨਹੀਂ ਲੋੜ, ਉਹਨਾਂ ਉਹ ਇਹ ਚੀਜ਼ਾਂ ਗਲਤ ਆ ਨਾ। ਜਿਹੜੇ ਮੰਨ ਲਓ ਬੰਦੇ ਨੂੰ ਲੋੜ ਆ ਉਹਦੇ ਤੱਕ ਤਾਂ ਚੀਜ਼ ਪਹੁੰਚੇ। ਹੁਣ ਜਿਹੜੇ ਇੱਕ ਬੰਦਾ ਉਹਨੂੰ ਲੋੜ ਵੀ ਨਹੀਂ, ਉਹ ਆਪਦਾ ਇਕੱਠਾ ਕਰੀ ਜਾਂਦਾ। ਮੰਨ ਲਓ 6 ਮਹੀਨਿਆਂ ਦਾ ਇਕੱਠਾ ਕਰ ਲਿਆ, ਸਾਲ ਦਾ ਇਕੱਠਾ ਕਰ ਲਿਆ, ਵੀ ਸੇਵਾ ਆਈ ਆ ਲੈ ਕੇ ਰੱਖ ਲਿਆ, ਉਹਨੂੰ ਲੋੜ ਹੈ ਨਹੀਂ ਗੀ।
ਸਰਕਾਰ ਦਾ ਕਿਵੇਂ ਲੱਗਦਾ? ਜਿਵੇਂ ਸਰਕਾਰ ਕਹਿੰਦੀ ਅਸੀਂ ਬਹੁਤ ਕੰਮ ਕਰ ਰਹੇ ਹਾਂ, ਸਾਡੀਆਂ ਬਹੁਤ ਕਿਸ਼ਤੀਆਂ ਲੱਗੀਆਂ ਹੋਈਆਂ, ਸਾਡਾ ਬਹੁਤ ਪ੍ਰਸ਼ਾਸਨ ਲੱਗਿਆ ਹੋਇਆ, ਕੀ ਇਹ ਵਾਕਈ ਲੱਗਿਆ ਹੋਇਆ ਪ੍ਰਸ਼ਾਸਨ ਦਾ?
ਜੇ ਪ੍ਰਸ਼ਾਸਨ ਲੱਗਾ ਹੁੰਦਾ ਤਾਂ ਫਿਰ ਆਹ ਲੋੜ ਨਾ ਪੈਂਦੀ। ਜੇ ਪ੍ਰਸ਼ਾਸਨ ਨੇ ਕੰਮ ਕੀਤਾ ਹੁੰਦਾ ਨਾ, ਆਹ ਲੋੜ ਨਹੀਂ ਪੈਣੀ। ਫਿਰ ਨਾ ਕਿਤੋਂ ਪਾਣੀ ਟੁੱਟਣਾ ਹੀ, ਨਾ ਕਿਸੇ ਨੂੰ ਘਰ ਡੁੱਬਣ ਦੀ ਲੋੜ ਪੈਣੀ। ਇੱਥੋਂ ਤੱਕ ਗੱਲ ਹੀ ਨਹੀਂ ਆਣੀ। ਫਿਰ ਸਾਰੇ ਆਪੋ ਆਪਣੇ ਘਰੇ ਸੁਖੀ ਵਧੀਆ ਜੀ।
ਜੇ ਪ੍ਰਸ਼ਾਸਨ ਨੇ ਹੱਲ ਕੀਤਾ ਹੁੰਦਾ ਤਾਂ ਆਹ ਨੌਬਤ ਆਉਣੀ ਨਹੀਂ ਸੀਗੀ, ਡੁੱਬਣਾ ਨਹੀਂ ਸੀਗਾ ਸਾਰਾ ਬੰਨ ਤੇ। ਪਹਿਲਾਂ ਕੋਈ ਨਾ ਕੋਈ ਪ੍ਰਬੰਧ ਕੀਤਾ ਹੋਣਾ ਚਾਹੀਦਾ ਸੀਗਾ। ਸਾਨੂੰ ਕੋਈ ਅਲਰਟ ਕਰਦੇ ਪਹਿਲਾਂ ਬਈ ਇਹ ਪਾਣੀ ਛੱਡਣਾ ਵਾ, ਵਿੱਚੋਂ ਉੱਠ ਜਾਂਦੇ ਜਾਂ ਕੋਈ ਪਾਸੇ ਹੋ ਜਾਂਦਾ ਬਈ ਆਪਦਾ ਘਰ ਬੱਟਾ ਬਚਾ ਲੈਂਦਾ। ਮੰਨ ਕੇ ਚਲੋ ਅਲਰਟ ਕੀਤਾ ਹੀ ਨਹੀਂ, ਮੰਨ ਕੇ ਚਲੋ ਬਾਅਦ ਚ ਕਹਿਦਾ ਬਈ ਚਲੋ ਪਾਣੀ ਆ ਗਿਆ, ਕੰਮ ਓਕੇ ਆ।
ਲੋਕਾਂ ਤੋਂ ਕਹਿੰਦੇ ਸੰਗਲ ਵੀ ਨਹੀਂ ਖੁੱਲੇ ਪਸ਼ੂਆਂ ਦੇ।
ਚੱਕਰ ਉਹੀ ਹੈ ਨਾ, ਹੁਣ ਇੰਨੀ ਆ ਜਿਹੜੀ ਕਹਿਰ ਜਿਹੜਾ ਮੰਨ ਕੇ ਚਲੋ ਕੋਈ ਮੰਨ ਕੇ ਚੱਲ ਪਤਾ ਲੱਗ ਹੀ ਜਾਂਦਾ ਵੀ ਪਾਣੀ ਵਾਧਾ ਲੈਵਲ, ਅਲਰਟ ਕਰਨਾ ਚਾਹੀਦਾ ਸੀ ਸਰਕਾਰ ਨੂੰ ਪਹਿਲਾਂ, ਕੋਈ ਇਹਨਾਂ ਨੇ ਕੀਤਾ ਹੀ ਨਹੀਂਗਾ। ਹੁਣ ਇੱਕੋ ਦਮ ਹੁਣ ਸਾਰੇ ਆਪਣੇ ਜ਼ਿਮੀਂਦਾਰ ਪ੍ਰਭਾਵ ਸਾਰੇ ਹੋ ਗਿਆ ਪ੍ਰਭਾਵਿਤ ਮੰਨ ਕੇ ਚੱਲੋ।
ਗੱਲ ਇਹ ਹੈ ਨਾ, ਹੁਣ ਮੰਨ ਲਓ ਬੰਦਾ ਆਪਾਂ ਖੜੇ ਆ ਇੱਥੇ, ਆਪਾਂ ਨੂੰ ਹੁਣ ਖੜੇ ਆ ਗੱਲਾਂ ਬਾਤਾਂ ਕਰ, ਆਪਾਂ ਨੂੰ ਚੀਜ਼ ਆਉਂਦੀ ਦਿਸ ਗਈ, ਆਪਾਂ ਪਾਸੇ ਹੋ ਗਏ। ਹੁਣ ਜੇ ਦਿਸੇ ਨਾ ਠਾਹ ਦੇਣੇ ਆ ਕੇ ਵਿੱਚ ਨਹੀਂ, ਆਪਾਂ ਨੂੰ ਮੌਕਾ ਹੀ ਨਹੀਂ ਸੰਭਲਣ ਦਾ। ਉਹ ਗੱਲ ਉਹਨਾਂ ਨਾਲ ਬਣੀ ਆ। ਹੁਣ ਉਹਨਾਂ ਨੂੰ ਵਾਰਨਿੰਗ ਹੁੰਦੀ ਜਾਂ ਉਹਨਾਂ ਨੂੰ ਦੱਸਿਆ ਹੁੰਦਾ, ਉਹ ਆਪਦਾ ਬਚਾਅ ਕਰ ਲੈਂਦੇ। ਹੁਣ ਮੰਨ ਲਓ ਉਹ ਆਪਦਾ ਕੰਮ ਕਰੀ ਜਾਂਦੇ, ਇੱਕਦਮ ਪਾਣੀ ਨਹੀਂ ਆਏ ਨਾ, ਵੈਸੇ ਬੰਦਾ ਘਾਬਰ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਕਰਾਂ ਤੇ ਕੀ ਨਾ ਕਰਾਂ। ਇਹ ਹੁਣ ਕੁੱਲ ਮਿਲਾ ਕੇ ਵੇਖਿਆ ਜਾਵੇ ਨਾ, ਰਲ ਮਿਲ ਕੇ ਕੰਮ ਜੋ ਚੱਲ ਗਿਆ ਉਹਦੇ ਕਹਿੰਦੇ ਹੁਣ।
ਕਹਿ ਤਾਂ ਆਪਾਂ ਕਿਸੇ ਨੂੰ ਦੱਸ ਸਕਦੇ ਨਹੀਂ ਵੀ ਹਾਂ ਕੰਨੋਂ ਫੜ ਕੇ ਕਿਸੇ ਨੂੰ ਲਿਆ ਕੇ ਕਹਿ ਦਈਏ ਹਾਂ ਬਈ ਤੂੰ ਗਲਤ ਆ ਇੱਥੇ।
ਇੱਥੇ ਨੌਜਵਾਨ ਦਿਖਾ ਕੈਮਰਾ ਮੈਨੂੰ ਕਹਿਣਾ ਬਹੁਤ ਖੜੇ ਆ। ਇਹ ਸਾਰੇ ਸੇਵਾ ਲਈ ਜਾ ਰਹੇ ਹੋ ਤੁਸੀਂ? ਸਾਰੇ ਸੇਵਾ 'ਚ ਜਾ ਰਹੇ ਹੋ?
ਹਾਂਜੀ, ਟਰਾਲੀ ਟਰੈਕਟਰ ਲੈ ਕੇ ਜਾ ਰਹੇ ਆ ਮਿੱਟੀ ਪਹੁੰਚਾਉਣ। ਟਰੈਕਟਰ ਟਰੂਕਟਰ ਸ਼ਾਮ ਨੂੰ ਮੁੜਾਂਗੇ, ਲਾ ਲੂ ਕੇ ਚਲੋ ਬੰਨ ਤੇ ਜੋ ਕਿਰਪਾ ਹੋਵੇ, ਸੀਰਾਂ ਸੂਰਾਂ ਪੈ ਰਹੀਆਂ, ਗਾਂਹ ਟੁੱਟ ਰਿਹਾ ਪਾਣੀ, ਆਹ ਚੱਕਰ ਹੈ ਨਾ, ਵੱਧ ਕੇ ਪਾਣੀ ਕਈ ਵਾਰ ਟੁੱਟ ਜਾਂਦਾ। ਹੁਣ ਥੋੜਾ ਜਿਹਾ ਜਾਣੀ ਕਿ ਡਾਊਨ ਹੋਇਆ ਲੱਥਾ ਪਾਣੀ।
ਇਸ ਦੇ ਵਿੱਚ ਹਰੇਕ ਬੰਦਾ ਆਪੋ ਆਪਣਾ ਯੋਗਦਾਨ ਪਾ ਰਿਹਾ, ਚਾਹੇ ਉਹ ਅਮੀਰ ਹੈ, ਚਾਹੇ ਉਹ ਗਰੀਬ ਹੈ, ਚਾਹੇ ਉਹ NRI ਵੀਰ ਹੈ, ਚਾਹੇ ਉਹ ਕਲਾਕਾਰ ਹੈ, ਚਾਹੇ ਉਹ ਕੁਝ ਵੀ ਹੈ, ਜਿਹੜਾ ਪੰਜਾਬ ਦਾ ਵਸਨਿੰਦਾ ਉਹ ਇਸ ਦੇ ਵਿੱਚ ਯੋਗਦਾਨ ਪਾ ਰਿਹਾ। ਟਰੈਕਟਰ ਜਾ ਰਿਹਾ, ਲੈ ਕੇ ਚੱਲ ਰਹੇ ਨੇ ਬਾਈ। ਇਹ ਕਹਿੰਦੇ ਘਬਰਾਓ ਨਾ, ਡਰੋ ਨਾ, ਅਸੀਂ ਤੁਹਾਡੇ ਨਾਲ ਹੈ, ਜੋ ਬੰਨ ਦੇ ਲੋੜ ਪਊਗੀ ਕਿਸੇ ਚੀਜ਼ ਦੀ ਉਹ ਲੈ ਕੇ ਪਹੁੰਚਾਂਗੇ। ਪਰ ਹੁਣ ਇਹ ਟਰੈਲੀਆਂ ਬੰਨ ਤੇ ਜਾ ਰਹੀਆਂ ਨੇ, ਲਗਾਤਾਰ ਮਿੱਟੀ ਦੀਆਂ ਟਰਾਲੀਆਂ ਜਿਹੜੀਆਂ ਇਹ ਭਰੀਆਂ ਹੋਈਆਂ ਨੇ। ਉਸ ਬੰਨ ਤੇ ਵਾਰ-ਵਾਰ ਮੰਗ ਕੀਤੀ ਜਾਂਦੀ ਸੀ ਕਿ ਸਾਨੂੰ ਰਾਸ਼ਨ ਬਹੁਤ ਪਹੁੰਚ ਗਿਆ, ਸਾਨੂੰ ਮਿੱਟੀ ਦੀ ਜ਼ਰੂਰਤ ਹੈ। ਮਿੱਟੀ ਉੱਥੇ ਨੇੜੇ ਤੇੜੇ ਬੰਨ ਦੇ ਹੈ ਨਹੀਂ ਸੀ, ਲੋਕ ਮੰਗ ਕਰ ਰਹੇ ਸੀ ਕਿ ਮਿੱਟੀ ਲੈ ਕੇ ਆਓ। ਅੱਜ ਇਸ ਪਿੰਡ ਤੋਂ ਵੀਰ ਕਾਫੀ ਟਰੈਲੀਆਂ ਜਿਹੜੀਆਂ ਭਰ ਕੇ ਉਸ ਬੰਨ ਤੇ ਲਿਜਾ ਰਹੇ ਨੇ। ਪਰ ਇਸ ਸੇਵਾ ਦੇ ਵਿੱਚ, ਇਸ ਹਰ ਪੀੜਤਾ ਦੇ ਵਿੱਚ ਹਰੇਕ ਬੰਦੇ ਨੂੰ ਆਪੋ ਆਪਣਾ ਯੋਗਦਾਨ ਪਾਉਣਾ ਚਾਹੀਦਾ, ਆਪੋ ਆਪਣੀ ਜਿਹੜੀ ਸੇਵਾ ਉਹ ਕਰਨੀ ਚਾਹੀਦੀ ਹੈ। ਤੁਸੀਂ ਉੱਥੇ ਜਾਓ, ਇਹ ਨਹੀਂਗਾ ਕਿ ਤੁਸੀਂ ਰਾਸ਼ਨ ਹੀ ਲੈ ਕੇ ਜਾਣਾ, ਹੋਰ ਬਹੁਤ ਤਰ੍ਹਾਂ ਦੀ ਜਿਹੜੀ ਸੇਵਾ ਹੈਗੀ ਆ ਤੁਸੀਂ ਜਾ ਕੇ ਉੱਥੇ ਇਹ ਕਰ ਸਕਦੇ ਹੋ। ਅੱਜ ਇਸ ਪਿੰਡ ਤੋਂ ਲੋਕ ਆਪੋ ਆਪਣੀਆਂ ਟਰੈਲੀਆਂ ਭਰ ਕੇ ਲਿਜਾ ਰਹੇ ਨੇ ਕਿ ਉੱਥੇ ਨੇੜੇ ਮਿੱਟੀ ਨਹੀਂ ਹੈਗੀ। ਕਿਸ ਤਰ੍ਹਾਂ ਕਈ ਬੰਦੇ ਟਰਾਲੀਆਂ ਦੇ ਵਿੱਚ ਜਿਹੜੇ ਗੱਟੇ ਆ, ਗੱਟੇ ਭਰ ਕੇ ਲੈ ਕੇ ਜਾ ਰਹੇ ਆ ਵੀ ਗੱਟਿਆਂ ਦੇ ਨਾਲ ਜਿਹੜਾ ਬੰਨ ਉਹ ਸੌਖਾ ਬੱਝ ਜਾਂਦਾ। ਆ ਟਰਾਲੀਆਂ ਜਾ ਰਹੀਆਂ ਨੇ, ਹਰ ਤਰ੍ਹਾਂ ਦੀ ਜਿਹੜੀ ਲੋਕਾਂ ਦੀ ਸੇਵਾ ਉੱਥੋਂ ਤੱਕ ਪਹੁੰਚਾਈ ਜਾ ਰਹੀ ਹੈ। ਉੱਥੇ ਇਸ ਮਿੱਟੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਮਿੱਟੀ ਉੱਥੇ ਹੈ ਨਹੀਂ ਸੀ ਨੇੜੇ। ਉਹ ਕਹਿ ਰਹੇ ਸੀ ਕਿ ਸਾਡੀ ਖਾਤਰ ਤੁਸੀਂ ਮਿੱਟੀ ਲੈ ਕੇ ਆਓ। ਇਹ ਪੰਜਾਬੀ ਕਹਿੰਦੇ ਡਰੋ ਨਾ, ਘਬਰਾਓ ਨਾ, ਅਸੀਂ ਤੁਹਾਡੇ ਨਾਲ ਹੈ, ਮਰਨ ਨਹੀਂ ਦਿੰਦੇ ਇਹ ਪੰਜਾਬੀ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ ਉੱਥੇ। ਪਰ ਹੁਣ ਇਸ ਵਾਸ ਰਾਸ਼ਨ ਦਾ, ਹਰੇਕ ਚੀਜ਼ ਦਾ ਢੇਰਾਂ ਦੇ ਢੇਰ, ਦੜੂਆਂ ਦੇ ਦੜੂ ਲਾ ਦੇ ਪੂਰੇ ਪੰਜਾਬ ਦੇ ਵਿੱਚੋਂ ਲੋਕ ਪਹੁੰਚ ਰਹੇ ਨੇ। ਜਿਹੜੇ NRI ਵੀਰ ਆ ਸਾਡੇ, ਉਹ ਵੀ ਬਹੁਤ ਸੇਵਾ ਭੇਜ ਰਹੇ ਨੇ। ਪਰ ਪੂਰੇ ਪੰਜਾਬ ਦੇ ਵਿੱਚੋਂ ਜਦੋਂ ਇਹ ਸੋਸ਼ਲ ਮੀਡੀਆ ਤੇ ਖਬਰਾਂ ਲਗਾਤਾਰ ਚੱਲੀਆਂ ਕਿ ਉੱਥੇ ਬੰਨ ਟੁੱਟਣ ਵਾਲਾ, ਉੱਥੇ ਮਿੱਟੀ ਦੀ ਲੋੜ ਹੈ, ਉੱਥੇ ਰਾਸ਼ਨ ਦੀ ਲੋੜ ਹੈ, ਉੱਥੇ ਤੂੜੀ ਦੀ ਲੋੜ ਹੈ, ਉੱਥੇ ਹਰੇ ਚਾਰੇ ਦੀ ਲੋੜ ਹੈ, ਲੋਕਾਂ ਨੇ ਵੱਧ ਤੋਂ ਵੱਧ ਜਾ ਕੇ ਆਪਣਾ ਯੋਗਦਾਨ ਪਾਇਆ। ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸਿਓ ਕਿ ਜਿਹੜੇ ਇਹ ਵੀਰ ਮਿੱਟੀ ਲੈ ਕੇ ਜਾ ਰਹੇ ਨੇ, ਤੁਹਾਨੂੰ ਇਹਨਾਂ ਦੀ ਸੇਵਾ ਕਿਵੇਂ ਲੱਗੀ। ਆਪਾਂ ਨਵੀਂ ਵੀਡੀਓ ਦੇ ਨਾਲ, ਹੋਰ ਦੇ ਨਾਲ ਫਿਰ ਜਲਦ ਮਿਲਾਂਗੇ। ਇਜਾਜ਼ਤ ਦਿਓ, ਧੰਨਵਾਦ।